ਆਓ ਦੇਖ ਓਏ, ਆਓ ਦੇਖ ਦੁੱਗਾਂ ਵਾਲਿਆ, ਗੱਲ ਤੇ ਉਹੀ ਆ।
ਜੀ ਸ਼ਕਰਪੁਰੀਆ, ਓਏ Saji shakarpura, ਓਏ ਜਲੰਧਰ ਨੱਚਦਾ
ਟੱਕਰ ਟੱਕਰ ਅੱਜ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਹੈ। ਇਹਨਾਂ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਅੱਜ ਦੇ ਕਬੱਡੀ ਕੱਪ ਤੇ ਸੈਕੰਡ ਪ੍ਰਾਈਜ਼ ਸਪਾਂਸਰ ਕੀਤਾ ਜਾ ਰਿਹਾ ਹੈ। ਬੈਸਟ ਜਾਫੀ ਵਾਲਾ ਫੋਰ ਟਰੈਕਟਰ ਜਿਹੜਾ ਹੈ, ਉਹ ਵੱਡੇ ਭਰਾ ਗੁਰਪਾਲ ਪਾਲੀ ਆਸਟ੍ਰੇਲੀਆ ਨੇ ਦੇਣਾ ਹੈ ਤੇ ਬੈਸਟ ਰੇਡਰ ਦਾ ਫੋਰ ਜਿੰਮੀ ਨੇ ਦੇਣਾ ਹੈ। ਖੁਸ਼ੀ ਓਏ ਦੁੱਗਾ ਵਾਲਾ, ਓਏ ਖੁਸ਼ੀ ਤੇ ਸ਼ੀਰਾ ਚੱਕ ਲਈ ਸ਼ੇਰ ਵਾਲਾ। ਇੱਕ ਪਾਸੇ ਗੈਵੀ ਚਾਹਲ ਦਾ ਪੇਂਡੂ ਹੈ, ਉਹ ਦੂਜੇ ਪਾਸੇ ਦੁੱਗਾ ਵਾਲਾ ਜੱਟ ਹੈ।
ਆਓ ਦੇਖ ਓਏ, ਆਓ ਦੇਖ ਦੁੱਗਾਂ ਵਾਲਿਆ, ਗੱਲ ਤੇ ਉਹੀ ਆ ਵੀ ਉਹਨਾਂ ਬੋਲ ਕੇ ਨਹੀਂ ਕੁਝ ਹੋਇਆ। ਦੁੱਗਾਂ ਵਾਲਿਆ ਸਿਰਾ ਸਿਰਾ ਹੋ ਗਿਆ। ਅੱਜ ਮੂਣਕ ਦੇ ਵਿੱਚ ਲੋਕ ਨੱਚ ਉੱਠਿਆ। ਗੁਰਸੇਵ ਸਿੰਘ, ਅੱਜ ਤੇ ਦੁਨੀਆ ਦੇ ਵੱਡੇ ਮੱਲਾਂ ਦੀ ਟੱਕਰ ਹੈ, ਮੂਣਕ ਦੀ ਧਰਤੀ ਹੈ। ਆਓ ਵੇਖਦੇ ਆ ਸਿਰਾ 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 ਇਹ
ਓਏ 5100 5100 ਜੰਜੂਆ ਰਤਾ ਥੇ ਦੀਪ ਦਬੁਰਜੀ, ਓ ਜੰਜੂਆ ਰਤਾ ਥੇ ਦੀਪ ਦਬੁਰਜੀ, ਜੰਜੂਆ ਤੇ ਦੀਪ ਦਬੁਰਜੀ ਵਾਲਾ। ਕਿਆ ਬਾਤ ਹੈ, ਛਾਲਾਂ ਵੱਜਦੀਆਂ, ਆਹੀ ਛਾਲਾਂ ਗੁਲਜ਼ਾਰੀ ਮੂਣਕ ਨੇ ਵਰਲਡ ਕੱਪਾਂ ਦੇ ਵਿੱਚ ਮਾਰੀਆਂ। ਦੁਨੀਆ ਨੇ ਪੀਟੀਸੀ ਚੈਨਲ ਤੇ ਸਵਰਗੀਆ ਨੱਥਾ ਸਿੰਘ ਦੇ ਮਿੱਤਰਾਂ ਦੇ ਵਿੱਚੋਂ ਇੱਕ ਨੇ ਹਰਜੀਤ ਸਿੰਘ ਜੀ ਪੁੱਜੇ ਹੋਇਆ ਵੱਡੇ ਵੀਰ, ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਗੱਲਾਂ ਹੁੰਦੀਆਂ। ਆਹ ਖੇਡ ਮੈਦਾਨ ਦੇ ਵਿੱਚ ਦੀਪ ਦਬੁਰਜੀ ਵਾਲਾ ਰੇਡ ਪਾਉਣ ਦੇ ਲਈ ਵੱਧ ਗਿਆ ਮੇਰੇ ਵੀਰੋ।
ਉਹ ਪਾਨ ਦਾ ਪੱਤਾ ਕਹਿੰਦੇ ਖਣਵਾਈ ਬੈਠਾ ਮੇਰੇ ਵੀਰੋ। ਜੰਜੂਆ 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 ਮੇਰੇ ਵੀਰੋ। ਉਧਰ ਕਹਿੰਦੇ ਸਾਡੇ ਆਤਮਜੀਤ ਕਲਾਰ ਦਾ, ਅਰਸ਼ ਭਾਟੀ ਦਾ, ਯਰਮਨ ਚਹਿਲ ਦਾ, ਮਨਦੀਪ।
ਆਹ ਲਲਕਾਰੇ ਮੂਣਕ ਦੇ ਵਿੱਚ ਪੈਂਦੇ ਆ, ਧਮਕ ਕਹਿੰਦੇ ਲਹਿਰੇ ਤੱਕ ਜਾਂਦੀ ਆ ਮੇਰੇ ਵੀਡੀਓ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਮਨਦੀਪ ਧੱਕਾ ਕਰ ਗਿਆ, ਓਏ ਕਰ ਗਿਆ ਧੱਕਾ Saji shakarpura, ਓਏ Saji shakarpura, ਓਏ ਜਲੰਧਰ ਨੱਚਦਾ ਅੱਜ ਜਲੰਧਰੀਆ ਸਾਜੀ ਭੰਗੜੇ ਪਾਉਂਦਾ ਫਿਰਦਾ।
ਟੱਕਰ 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 ਟੱਕਰ। ਅੱਜ ਸਿਰਾ ਕਰਾ ਗਿਆ। ਐਵੇਂ ਨਹੀਂ ਲਲਤ ਵਾਲਾ ਕਹਿੰਦਾ ਹੁੰਦਾ ਵੀ
ਅੱਲਾਹੂ ਦਾ ਬਾਜਾ ਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਧਾਨ ਸਾਹਿਬ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੁਸ਼ਦੀਪ ਹੈ, ਜੱਗਾ, ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਵੇਖਦੇ ਵੀ ਤਿਆਰ ਬਰ ਤਿਆਰ ਹੈ, ਕੌਣ ਜਫਾ ਲਾਵੇਗਾ। ਇੱਕ ਪਾਸੇ ਖੁਸ਼ਦੀਪ ਹੈ, ਓਏ ਦੂਜੇ ਪਾਸੇ ਸੁਨੀਲ ਹੈ। ਆਹ ਟੱਕਰ ਦਾ ਕੋਈ ਤੋੜ ਨਹੀਂ।
ਹੈ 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 ਹੈ।
ਐਕਸ਼ਨ ਖੁਸ਼ੀ ਦੁੱਗਾਂ ਵਾਲਾ
ਆਓ ਦੁੱਗਾਂ ਵਾਲਾ ਜੱਟ ਬੱਲੀਏ ਕਰਾ ਗਿਆ ਅੱਤ ਬੱਲੀਏ।
ਪੂਰੀ ਅੱਤ ਬੱਲੀਏ ਕਰਾ ਗਿਆ ਪੂਰੀ ਅੱਤ।